ਗੁਰਬਾਣੀ ਦੇ ਵਿੱਚ ਬੜਾ ਹੀ ਸੋਹਣਾ ਤੇ ਪਾਵਨ ਫੁਰਮਾਨ ਹੈ, ਗਗਨ ਦਮਾਮਾ ਬਾਝਿਓ, ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੇ ਖੇਤ। ਸਤਿਗੁਰ ਦੇ ਪਿਆਰ ਵਾਲਿਓ, ਬਹੁਤ ਹੀ ਵੱਡੇ ਭਾਗ ਨੇ ਕਿ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਮੁਕੱਦਸ ਗੋਦ ਦਾ ਆਨੰਦ ਮਾਣ ਰਹੇ ਹਾਂ। ਜਦੋਂ ਕਲਗੀਧਰ ਪਾਤਸ਼ਾਹ ਦੇ ਛੋਟੇ ਫਰਜ਼ੰਦਾਂ ਨੂੰ ਸ਼ਹੀਦ ਕੀਤਾ ਜਾਣ ਲੱਗਾ, ਸ਼ਹੀਦ ਕਰਨ ਸਮੇਂ ਕੀ ਭਾਣਾ ਵਾਪਰਿਆ, ਉਸ ਸਮੇਂ ਨੂੰ ਜਾਣਨ ਲਈ ਗੁਰੂ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣਾ ਧਿਆਨ ਸੂਬੇ ਦੀ ਕਚਹਿਰੀ ਵੱਲ ਲੈ ਜਾਓ। ਜਦੋਂ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਵਿੱਚ ਪਹੁੰਚੇ, ਫਿਰ ਸੂਬੇ ਦੀਆਂ ਦਲੀਲਾਂ, ਇਸਲਾਮ ਧਰਮ ਕਬੂਲ ਕਰ ਲਓ, ਸਿੱਖੀ ਧਰਮ ਛੱਡ ਦਿਓ। ਸਾਹਿਬਜ਼ਾਦਿਆਂ ਨੇ ਕਹਿਆ, ਨਹੀਂ ਸੂਬਿਆ, ਐਵੇਂ ਸਮਾਂ ਨਾ ਖਰਾਬ ਕਰ ਆਪਣਾ, ਜੋ ਤੇਰਾ ਫੈਸਲਾ ਹੈ ਤੂੰ ਸੁਣਾ ਦੇ ਸਾਨੂੰ। ਧਰਮ ਦਾ ਸਹਾਰਾ ਲੈ ਕੇ ਕਾਜ਼ੀ ਤੇ ਮੁੱਲਿਆਂ ਨੇ ਫੈਸਲਾ ਇਹ ਸੁਣਾਇਆ ਕਿ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਦੇ ਵਿੱਚ ਚਿਣਾਉਣਾ ਹੈ ਜੀ। ਸਾਧ ਸੰਗਤ ਜੀ, ਤੁਹਾਡੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਹੋਣਗੇ ਜਿਨ੍ਹਾਂ ਨੇ ਦੀਵਾਰਾਂ ਅਜੇ ਤੱਕ ਦੇਖਿਆ ਹੀ ਨਹੀਂ ਹੈ, ਪਰ ਜਾਓ ਦੇਖਿਓ ਜ਼ਰੂਰ ਇਹ ਫਤਿਹਗੜ੍ਹ ਸਾਹਿਬ ਦੀਆਂ ਦੀਵਾਰਾਂ, ਜਿੱਥੇ ਸਾਹਿਬਜ਼ਾਦਿਆਂ ਨੇ ਆਪਣਾ ਖੂਨ ਡੋਲ੍ਹਿਆ। ਕਾਜ਼ੀ ਨੇ ਦੀਵਾਰਾਂ ਦੇ ਵਿੱਚ ਚਿਣਾਉਣ ਦਾ ਹੁਕਮ ਜਾਰੀ ਕਰਤਾ ਹੈ। ਦੀਵਾਰਾਂ ਦੇ ਵਿੱਚ ਚਿਣਾਉਣ ਤੋਂ ਪਹਿਲਾਂ ਸਾਹਿਬਜ਼ਾਦਿਆਂ ਨੂੰ ਇੱਕ ਥਾਂ ਦੇ ਉੱਤੇ ਖੜ੍ਹਾ ਲਿਆ ਗਿਆ, ਮਿਸਤਰੀ ਬੁਲਾ ਲਿੱਤੇ ਗਏ। ਜਿਉਂਦੇ ਜੀ ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਵਿੱਚ ਚਿਣਨਾ ਸ਼ੁਰੂ ਹੋਇਆ। ਉਧਰ ਸਾਹਿਬਜ਼ਾਦਿਆਂ ਨੇ ਜੋ ਆਪਣਾ ਨੇਮ ਸੀਗਾ, ਪਾਠ ਕਰਨਾ ਸ਼ੁਰੂ ਕਰਤਾ, ਮੂਲ ਮੰਤਰ ਦਾ ਪਾਠ ਕਰਨਾ ਸ਼ੁਰੂ ਕਰਤਾ। ਮੂਲ ਮੰਤਰ ਦਾ ਪਾਠ ਕਰਦੇ ਕਰਦੇ ਪਹਿਲਾ ਰਦਾ ਜਦੋਂ ਪੈਰਾਂ ਤੱਕ ਲੱਗਿਆ, ਦੋ ਚਾਰ ਰਦੇ ਜਦੋਂ ਲੱਗੇ, ਬਾਬਾ ਫਤਿਹ ਸਿੰਘ ਦਾ ਕੱਦ ਛੋਟਾ ਹੈ, ਬਾਬਾ ਜ਼ੋਰਾਵਰ ਸਿੰਘ ਵੱਡਾ ਹੈ। ਜਦੋਂ ਬਾਬੇ ਫਤਿਹ ਸਿੰਘ ਦੀ ਗੋਡੇ ਤੱਕ ਕੰਧ ਆਈ ਤਾਂ ਮਿਸਤਰੀ ਉਹਨਾਂ ਦੇ ਚੱਪਣੀ ਦੇ ਕੋਲ ਇੱਟ ਲਾਉਣ ਲੱਗਿਆ। ਮਿਸਤਰੀ ਇੱਟ ਤੋੜਨ ਲੱਗਿਆ, ਸੂਬਾ ਕੋਲ ਖਲੋਤਾ ਹੈ, ਕਹਿੰਦਾ, ਕੀ ਕਰਦਾ ਹੈ? ਆਂਹਦਾ, ਮੈਂ ਇੱਟ ਤੋੜਨ ਲੱਗਿਆ, ਥੋੜ੍ਹੀ ਜਿਹੀ ਗੁਲਾਈ ਬਣਾਵਾਂਗਾ, ਇੱਟ ਵਿੱਚ ਗੋਡਾ ਫਿੱਟ ਆ ਜਾਵੇਗਾ, ਚੱਪਣੀ ਅੜਦੀ ਹੈ ਜੀ। ਸੂਬਾ ਕਹਿੰਦਾ, ਜੇ ਚੱਪਣੀ ਅੜਦੀ ਹੈ ਨਾ, ਤਾਂ ਇੱਟ ਨਾ ਤੋੜੋ, ਇਹਨਾਂ ਦੀਆਂ ਚੱਪਣੀਆਂ ਬਾਹਰ ਕੱਢੋ। ਸਾਧ ਸੰਗਤ ਜੀ, ਬੱਚਿਆਂ ਵਾਲੇ ਬੈਠੇ ਹੋ, ਨੋਟ ਕਰਿਓ, ਲੋਹੇ ਦੀ ਛੈਣੀ ਲੈ ਕੇ ਉੱਪਰ ਰੱਖ ਕੇ ਗੋਡੇ ਦੇ ਕੋਲ ਸਾਹਿਬਜ਼ਾਦਿਆਂ ਦੀਆਂ ਚੱਪਣੀਆਂ ਵੀ ਬਾਹਰ ਕੱਢ ਦਿੱਤੀਆਂ। ਜਦੋਂ ਚੱਪਣੀਆਂ ਬਾਹਰ ਕੱਢੀਆਂ ਹੋਣੀਆਂ, ਕਿੰਨਾ ਦਰਦ ਹੋਇਆ ਹੋਣਾ, ਸਾਰੀਆਂ ਲੱਤਾਂ ਗੋਡੇ ਖੂਨ ਨਾਲ ਭਰ ਗਏ ਹੋਣੇ ਆ, ਖੜ੍ਹੇ ਵੀ ਨਹੀਂ ਹੋਇਆ ਗਿਆ ਹੋਣਾ। ਬਾਬਾ ਜ਼ੋਰਾਵਰ ਸਿੰਘ ਥੋੜ੍ਹਾ ਜਿਹਾ ਉਦਾਸ ਹੋ ਗਿਆ। ਬਾਬਾ ਫਤਿਹ ਸਿੰਘ ਕਹਿੰਦਾ ਹੈ, ਕੀ ਗੱਲ ਵੀਰੇ, ਉਦਾਸ ਹੋ ਗਿਆ? ਮੌਤ ਤੋਂ ਡਰ ਲੱਗਦਾ ਹੈ?
ਉਹ ਕਹਿੰਦਾ, ਮੌਤ ਤੋਂ ਡਰ ਨਹੀਂ ਲੱਗਦਾ, ਮੈਂ ਤਾਂ ਤੈਨੂੰ ਦੇਖ ਕੇ ਥੋੜ੍ਹਾ ਜਿਹਾ ਉਦਾਸ ਹੋ ਗਿਆ। ਉਹ ਕਹਿੰਦਾ, ਮੈਨੂੰ ਦੇਖ ਕੇ ਕਾਹਤੋਂ ਉਦਾਸ ਹੋ ਗਿਆ? ਕਹਿੰਦਾ, ਤੈਨੂੰ ਦੇਖ ਕੇ ਤਾਂ ਤਾਂ ਉਦਾਸ ਹੋ ਗਿਆ ਕਿ ਸਾਡੇ ਚਾਰਾਂ ਭਰਾਵਾਂ ਦੇ ਵਿੱਚੋਂ ਤੂੰ ਸਭ ਤੋਂ ਬਾਅਦ ਵਿੱਚ ਆਇਆ, ਪਰ ਕੰਧ ਨੇ ਤੈਨੂੰ ਸਭ ਤੋਂ ਪਹਿਲਾਂ ਲੁਕਾ ਦੇਣਾ ਹੈ। ਬਾਬਾ ਫਤਿਹ ਸਿੰਘ ਕਹਿੰਦਾ, ਵੀਰੇ, ਇੱਕ ਮਿੰਟ ਖੜ੍ਹ, ਹਜੇ ਤਾਂ ਕੰਧ ਬਣਨੀ ਸ਼ੁਰੂ ਹੋਣੀ ਹੈ ਨਾ। ਬਾਬਾ ਫਤਿਹ ਸਿੰਘ ਆਪਣੀ ਜਗ੍ਹਾ ਤੋਂ ਥੋੜ੍ਹਾ ਜਿਹਾ ਪਿੱਛੇ ਹੋ ਜਾਂਦਾ ਹੈ, ਆਪਣੀ ਜਗ੍ਹਾ ਦੇ ਹੇਠਾਂ ਇੱਟਾਂ ਰੱਖ ਲੈਂਦਾ ਹੈ ਤੇ ਖੁਦ ਉੱਪਰ ਅੱਡੀਆਂ ਚੁੱਕ ਕੇ ਖਲੋ ਜਾਂਦਾ ਹੈ ਤੇ ਕਹਿੰਦਾ ਹੈ, ਵੀਰੇ, ਦੇਖ ਹੁਣ ਹੋ ਗਏ ਨਾ ਬਰਾਬਰ। ਬੇਸ਼ੱਕ ਦੁਨੀਆ ਦੇ ਵਿੱਚ ਤੁਸੀਂ ਪਹਿਲਾਂ ਆਏ ਹੋ, ਮੈਂ ਬਾਅਦ ਵਿੱਚ ਆਇਆ, ਪਰ ਦੁਨੀਆ ਦੇ ਵਿੱਚੋਂ ਜਾਣਾ ਆਪਾਂ ਦੋਵਾਂ ਭਰਾਵਾਂ ਨੇ ਇਕੱਠਿਆਂ ਨੇ ਆ। ਸਾਧ ਸੰਗਤ ਜੀ, ਸਾਹਿਬਜ਼ਾਦੇ ਵੀ ਮੌਤ ਨੂੰ ਟਿਚਣਾ ਕਰਦੇ ਪਏ ਆ। ਹੁਣ ਕੰਧਾਂ ਚੱਪਣੀ ਤੋਂ ਬਾਅਦ ਜਦੋਂ ਛਾਤੀ ਤੱਕ ਪਹੁੰਚੀਆਂ, ਸਾਹ ਘੁੱਟਣੇ ਸ਼ੁਰੂ ਹੋ ਗਏ, ਕੰਧਾਂ ਡਿੱਗ ਜਾਂਦੀਆਂ। ਕੰਧਾਂ ਡਿੱਗਣ ਦਾ ਮਤਲਬ ਹੈ ਕਿ ਕੰਧਾਂ ਦੇ ਨਾਲ ਸਾਹਿਬਜ਼ਾਦੇ ਵੀ ਡਿੱਗ ਜਾਂਦੇ ਐ। ਜਦੋਂ ਡਿੱਗਦੇ ਆ ਮੂਧੇ ਭਾਰ, ਦਸਤਾਰਾਂ ਵੀ ਖੁੱਲ੍ਹ ਜਾਂਦੀਆਂ, ਅਸਲ ਵਿੱਚ ਕੇਸ ਵੀ ਖੁੱਲ੍ਹ ਜਾਂਦੇ ਐ। ਇਹ ਸਾਰਾ ਕੁਝ ਮਾਤਾ ਗੁਜਰ ਕੌਰ ਸਾਹਮਣੇ ਉਹ ਠੰਡੇ ਬੁਰਜ ਤੋਂ ਖੜ੍ਹ ਕੇ ਦੇਖ ਰਹੀ ਹੈ ਕਿ ਕੀ ਕੁਝ ਹੋ ਰਿਹਾ ਮੇਰੇ ਪੋਤਰਿਆਂ ਦੇ ਨਾਲ। ਹੁਣ ਸ਼ਹੀਦ ਤਾਂ ਇਹਨਾਂ ਨੂੰ ਕਰਨਾ ਹੈ, ਏਦਾਂ ਨਾ ਹੋ ਸਕੇ ਤਾਂ ਕੋਈ ਦੂਸਰਾ ਤਰੀਕਾ ਅਪਣਾਓ, ਕੋਈ ਜਲਾਦ ਸਾਹਮਣੇ ਆਵੇ ਜਿਹੜਾ ਇਹਨਾਂ ਦਾ ਕਤਲ ਕਰੇ। ਦੋ ਜਲਾਦ ਸਾਹਮਣੇ ਆਏ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। 9-9 ਫੁੱਟ ਦੇ ਸੀਗੇ ਜਲਾਦ। ਇਹਨਾਂ ਨੇ ਸਾਹਿਬਜ਼ਾਦਿਆਂ ਨੂੰ ਸਿੱਧਾ ਲੰਮੇ ਪਾ ਕੇ ਇਹਨਾਂ ਦੇ ਹੱਥਾਂ ਪੈਰਾਂ ਦੀਆਂ ਤਲੀਆਂ ਝੱਸੀਆਂ ਕਿ ਇਹਨਾਂ ਨੂੰ ਹੋਸ਼ ਵਿੱਚ ਲੈ ਕੇ ਆਇਆ ਜਾਵੇ। ਸਭ ਤੋਂ ਪਹਿਲਾਂ ਬਾਬਾ ਫਤਿਹ ਸਿੰਘ ਅੱਖ ਖੋਲ੍ਹਦਾ ਹੈ ਤਾਂ ਸੂਬਾ ਉਸ ਨੂੰ ਇੱਕ ਗੱਲ ਕਹਿੰਦਾ ਹੈ, ਕਹਿੰਦਾ, ਫਤਿਹ ਸਿੰਘ, ਉਹ ਦੇਖ ਕਿੰਨੀ ਉਚਾਈ ਤੇ ਇੱਲਾਂ ਉੱਡਦੀਆਂ। ਕਹਿੰਦਾ, ਜਿੰਨੀ ਉਚਾਈ ਤੇ ਇੱਲਾਂ ਉੱਡਦੀਆਂ, ਜੇ ਤੂੰ ਹਲੇ ਵੀ ਮੇਰੀ ਗੱਲ ਨਾ ਮੰਨਿਆ, ਜਿੰਨੀ ਉਚਾਈ ਤੇ ਇੱਲਾਂ ਉੱਡਦੀਆਂ, ਇੰਨੀ ਉਚਾਈ ਤੇ ਤੁਹਾਡੇ ਮਾਸ ਦੀਆਂ ਬੋਟੀਆਂ ਉੱਡਣਗੀਆਂ। ਤਾਂ ਬਾਬੇ ਫਤਿਹ ਸਿੰਘ ਨੇ ਅੱਗੋਂ ਬੜਾ ਹੀ ਪਿਆਰਾ ਤੇ ਬੜਾ ਹੀ ਕਰਾਰਾ ਜਵਾਬ ਦਿੱਤਾ। ਉਹ ਕਹਿੰਦਾ, ਸੂਬਿਆ, ਗੱਲ ਇਹ ਆ ਕਿ ਜਿੰਨੀ ਉਚਾਈ ਤੇ ਇੱਲਾਂ ਉੱਡਦੀਆਂ, ਇੰਨੀ ਉਚਾਈ ਤੇ ਸਾਡੇ ਮਾਸ ਦੀਆਂ ਬੋਟੀਆਂ ਉੱਡਣੀਆਂ, ਇਹ ਨਾ ਤਾਂ ਮੈਨੂੰ ਪਤਾ ਹੈ, ਨਾ ਹੀ ਇਹ ਬਾਬਾ ਜ਼ੋਰਾਵਰ ਸਿੰਘ ਨੂੰ ਪਤਾ ਹੈ, ਪਰ ਤੇਰੇ ਨਾਲ ਇੱਕ ਗੱਲ ਦਾ ਵਾਅਦਾ ਕਰਕੇ ਜਾਨੇ ਆਂ ਕਿ ਜਿੰਨੀ ਉਚਾਈ ਤੇ ਇੱਲਾਂ ਉੱਡਦੀਆਂ, ਇੰਨੀ ਉਚਾਈ ਤੇ ਕਦੇ ਨਿਸ਼ਾਨ ਸਾਹਿਬ ਝੁੱਲਣਗੇ। ਕਿਤੇ ਜਾਇਓ ਫਤਿਹਗੜ੍ਹ ਸਾਹਿਬ, ਦੋ ਨਿਸ਼ਾਨ ਸਾਹਿਬ ਅੱਜ ਵੀ ਉੱਥੇ ਅਸਮਾਨ ਨੂੰ ਛੂੰਹਦੇ ਆ। ਇਸੇ ਗੱਲ ਦਾ ਪ੍ਰਤੀਕ ਹੈ ਕਿ ਇੱਥੇ ਬਾਬਿਆਂ ਨੇ ਸ਼ਹਾਦਤ ਦਿੱਤੀ ਸੀਗੀ। ਇਸੇ ਗੱਲ ਦਾ ਪ੍ਰਤੀਕ ਹੈ ਕਿ ਇੱਥੇ ਬਾਬਿਆਂ ਨੇ ਸ਼ਹਾਦਤ ਦਿੱਤੀ ਸੀਗੀ। ਜਲਾਦਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਹੈ, ਖੰਜਰ ਆਪਣੇ ਹੱਥ ਵਿੱਚ ਲਏ ਆ। 7 ਤੇ 9 ਸਾਲ ਦੀ ਉਮਰ ਹੈ ਸਾਹਿਬਜ਼ਾਦਿਆਂ ਦੀ, ਕੇਸ ਖੁੱਲ੍ਹੇ ਆ ਸਾਹਿਬਜ਼ਾਦਿਆਂ ਦੇ, ਆ ਠੋਡੀ ਤੋਂ ਫੜ ਕੇ ਨਾਲ ਹੀ ਗਰਦਨ ਨੂੰ ਵੀ ਖਿੱਚ ਪਾ ਦਿੱਤੀ ਆ।
ਗਰਦਨ ਨੂੰ ਵੀ ਨਾਲ ਹੀ ਖਿੱਚ ਪੈ ਜਾਂਦੀ ਆ। ਹੁਣ ਜਿਹੜਾ ਦੁਨਿਆਵੀ ਬੰਦਾ ਹੈ ਨਾ, ਉਹ ਡੋਲਦਾ ਇਤਿਹਾਸ ਸੁਣ ਕੇ ਕਿ ਕਿੰਨਾ ਕੁਝ ਹੋਇਆ ਹੈ ਸਾਡੇ ਸਾਹਿਬਜ਼ਾਦਿਆਂ ਦੇ ਨਾਲ, ਪਰ ਸਾਡੇ ਤਾਂ ਮੁਖ ਤੇ ਹਾਸੀਆਂ ਨੇ ਸਾਧ ਸੰਗਤ ਜੀ। ਸਾਡੀ ਇਹ ਬਿਰਤੀ ਕਦੋਂ ਬਣੇਗੀ ਕਿ ਸਾਹਿਬਜ਼ਾਦਿਆਂ ਦੀ ਜਗ੍ਹਾ ਮੈਂ ਕਿਉਂ ਨਹੀਂ ਸੀਗਾ, ਸਾਹਿਬਜ਼ਾਦਿਆਂ ਦਾ ਦੁੱਖ ਮੈਂ ਕਿਉਂ ਨਹੀਂ ਝੱਲਿਆ? ਇਹ ਸਾਡੀ ਬਿਰਤੀ ਪਤਾ ਨਹੀਂ ਕਦੋਂ ਬਣੇਗੀ। ਅੱਛਾ, ਗਰਦਨ ਤੇ ਖਿੱਚ ਪਾਉਣ ਤੋਂ ਬਾਅਦ ਬਾਬਾ ਜ਼ੋਰਾਵਰ ਸਿੰਘ ਤੇ ਖੰਜਰ ਚਲਾਇਆ ਹੈ, ਫਿਰ ਬਾਬਾ ਫਤਿਹ ਸਿੰਘ ਤੇ। ਕਾਫੀ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਜਦੋਂ ਬਾਬਾ ਜ਼ੋਰਾਵਰ ਸਿੰਘ ਤੇ ਖੰਜਰ ਚਲਾਇਆ ਜਾਂਦਾ ਹੈ, ਉਹ ਉਦੋਂ ਹੀ ਸ਼ਹੀਦ ਹੋ ਜਾਂਦੇ ਨੇ, ਉਹਨਾਂ ਤੇ ਡੂੰਘਾ ਫੱਟ ਵੱਜਦਾ ਹੈ। ਪਰ ਜਦੋਂ ਬਾਬਾ ਫਤਿਹ ਸਿੰਘ ਤੇ ਖੰਜਰ ਚਲਾਇਆ ਜਾਂਦਾ ਹੈ, ਉਹ 12 ਮਿੰਟ ਤੜਫਦੇ ਨੇ। ਸਾਧ ਸੰਗਤ ਜੀ, 12 ਮਿੰਟ, 12 ਮਿੰਟ ਥੋੜ੍ਹੇ ਨਹੀਂ ਹੁੰਦੇ। ਜਦੋਂ ਉਹਨਾਂ ਤੇ ਖੰਜਰ ਚਲਾਇਆ ਜਾਂਦਾ ਹੈ, ਉਹ ਤੜਫਦੇ ਸੀਗੇ ਤੇ ਉਹਨਾਂ ਨੂੰ ਤੜਫਦਿਆਂ ਮਾਤਾ ਗੁਜਰ ਕੌਰ ਸਾਹਮਣੇ ਠੰਡੇ ਬੁਰਜ ਤੋਂ ਦੇਖ ਰਹੀ ਸੀ ਕਿ ਕੀ ਕੁਝ ਹੋ ਰਿਹਾ ਮੇਰੇ ਪੋਤਰਿਆਂ ਦੇ ਨਾਲ। ਮੈਨੂੰ ਲੱਗਦਾ ਹੈ ਕਿ ਜਦੋਂ ਮਾਤਾ ਗੁਜਰ ਕੌਰ ਉਹਨਾਂ ਨੂੰ ਸਾਹਮਣੇ ਠੰਡੇ ਬੁਰਜ ਤੋਂ ਤੜਫਦੀ ਦੇਖ ਰਹੀ ਸੀ, ਉਹਨਾਂ ਦੀ ਵੀ ਨਿਗਾਹ, ਬਾਬਾ ਫਤਿਹ ਸਿੰਘ ਦੀ ਵੀ ਨਿਗਾਹ ਗਈ ਹੋਣੀ ਹੈ ਆਪਣੀ ਦਾਦੀ ਵੱਲ ਤੇ ਅੰਦਰੋਂ ਅੰਦਰ ਆਪਣੀ ਦਾਦੀ ਨੂੰ ਆਵਾਜ਼ਾਂ ਮਾਰਦੇ ਹੋਣੇ ਆ ਤੇ ਕਹਿੰਦੇ ਹੋਣੇ ਆ ਕਿ ਦਾਦੀ, ਵੇਖ ਲੈ, ਤੇਰੇ ਪਾਏ ਹੋਏ ਪੂਰਨਿਆਂ ਤੇ ਅੱਜ ਆਪਾਂ ਪਰਖ ਦਾ ਇਮਤਿਹਾਨ ਪਾਸ ਕਰ ਲਿਆ ਹੈ। ਇਹ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਤੇ ਲਾਸਾਨੀ ਸ਼ਹਾਦਤ ਸੀ। ਆਓ ਉਹਨਾਂ ਗੁਰੂ ਦੇ ਪਿਆਰਿਆਂ ਦੀ ਸ਼ਹਾਦਤ ਨੂੰ ਯਾਦ ਕਰੀਏ ਤੇ ਵੱਧ ਤੋਂ ਵੱਧ ਇਹਨਾਂ ਦਿਨਾਂ ਦੇ ਵਿੱਚ ਗੁਰਬਾਣੀ ਦਾ ਜਾਪ ਕਰੀਏ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਨਮਨ ਕਰੀਏ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨਾ ਜੀ। ਗੁਰਮਤਿ ਵਿਚਾਰਾਂ ਕਰਦਿਆਂ ਕਈ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਨੇ, ਆਪ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।